ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
PROF DEVINDER PAL Singh ਦੀ ਜੋ ਮੌਤ ਦੀ ਸਜ਼ਾ ਉਹ ਬਹਾਲ ਰੱਖੀ ਗਈ ਹੈ, ਰਾਸ਼ਟਰਪਤੀ ਵੱਲੋਂ ਉਸ ਦੀ ਅਪੀਲ ਨੂੰ ਰੱਦ ਕੀਤਾ ਗਿਆ ਹੈ। ਇਹਦੇ ਨਾਲ ਦੇਸ਼ ਤੇ ਵਿਦੇਸ਼ ਦੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹਨ, ਕਿਉਂਕਿ ਇੱਥੇ ਦੋਹਰਾ ਮਾਪਦੰਡ ਵਰਤਿਆ ਗਿਆ ਹੈ, ਜਿਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਅਵਤਾਰ ਸਿੰਘ ਜੀ, ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਜਲਦੀ ਤੋਂ ਜਲਦੀ ਆਪਣੀ ਅਗਵਾਈ ਵਿੱਚ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਇਸ ਦੇ ਯੋਗ ਉਪਰਾਲੇ ਕਰਨ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਇਹ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਉਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗੀ ਬਣ ਕੇ ਇੱਕ ਮੁੱਠ ਹੋ ਕੇ ਇਸ ਦੇ ਉੱਤੇ ਆਪਣਾ ਜੋ ਕੰਮ ਹੈ ਸ਼ੁਰੂ ਕਰਨ, ਸ਼ਾਂਤੀਪੂਰਵਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਾਰਜ ਕਰਨਾ ਹੈ, ਉਸ ਨੂੰ ਜਲਦੀ ਤੋਂ ਜਲਦੀ ਕੀਤਾ ਜਾਏ, ਨਹੀਂ ਤਾਂ ਫਿਰ ਕੋਈ ਸਮੁੱਚੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਕੋਈ ਅਗਲਾ ਪ੍ਰੋਗਰਾਮ ਉਲੀਕਿਆ ਜਾਏਗਾ। ਉਹਨਾਂ ਨੂੰ ਇਹ ਜੋ ਅਪੀਲ ਉਹਨਾਂ ਦੀ ਖਾਰਜ ਕੀਤੀ ਗਈ ਹੈ, ਉਸ ਤੇ ਮੁੜ ਵਿਚਾਰ ਕਰਨ ਵਾਸਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਔਰ ਹੋਰ ਵੀ ਜੋ ਅਹੁਦੇਦਾਰ ਨੇ, ਉਹਨਾਂ ਨੂੰ ਕੰਪੈਲ ਕੀਤਾ ਜਾਏ ਔਰ ਇਸ ਕਰਕੇ ਸਮੁੱਚੀਆਂ ਜਥੇਬੰਦੀਆਂ ਵੀ ਇਹਦੇ ਵੱਧ ਤੋਂ ਵੱਧ ਸਹਿਯੋਗੀ ਦੇਣ ਤਾਂ ਕਿ ਅਸੀਂ ਇਸ ਮਸਲੇ ਨੂੰ ਭਲੀ ਪ੍ਰਕਾਰ ਦੇ ਨਾਲ ਨਜਿੱਠ ਸਕੀਏ। ਜੋ ਚੰਗੇ ਤੋਂ ਚੰਗਾ ਲਾਇਰ ਹੈ, ਵਕੀਲ ਹੈ, ਉਹਨਾਂ ਦੀ ਰਾਏ ਲੈ ਕੇ ਜਿਸ ਤਰ੍ਹਾਂ ਵੀ ਇਹਦੇ ਵਿੱਚ ਕਾਮਯਾਬੀ ਪ੍ਰਾਪਤ ਹੋ ਸਕੇ, ਉਸ ਦੇ ਅਨੁਸਾਰ ਹੀ ਉਹ ਆਪਣਾ ਜਿਹੜਾ ਕਾਰਜ ਕਰਨਗੇ। ਤੇ ਮੇਨ ਕੇਸ ਨੇ, ਉਹ ਦੋਨੇ ਹੀ ਜਿੰਦਾ ਨੇ, ਉਹ ਚੰਗੇ ਭਲੇ ਨੇ। ਜਿਉਂਦੇ ਮਨੁੱਖ ਦਾ ਕੇਸ ਜਿਸ ਆਦਮੀ ਦੇ ਉੱਤੇ ਉਹਨੂੰ ਫਾਂਸੀ ਦੇਣੀ, ਇਹ ਕਿੱਧਰ ਦਾ ਨਿਆਂ ਹੈ? ਜੇ ਕਾਨੂੰਨ ਨੂੰ ਅਸੀਂ ਲਈਏ ਤੇ ਹਜ਼ਾਰਾਂ ਬੰਦੇ ਜਿਹੜੇ ਸ਼ਰੇਆਮ ਕਤਲ ਕੀਤੇ ਗਏ, ਨਿੱਕੇ ਨਿੱਕੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸਟੋਪਾਂ ਦੇ ਉੱਤੇ ਭੁੰਨ ਭੁੰਨ ਕੇ ਮਾਰਿਆ ਗਿਆ, ਪਹਿਲਾਂ ਉਹਨਾਂ ਸਾਰੇ ਨੂੰ ਫਾਂਸੀ ਦੇ ਲੈਣ, ਫਿਰ ਇਸ ਪਾਸੇ ਵਿਚਾਰ ਕਰ ਲੈਣ। ਔਰ ਸਿੱਖ ਹੋਣ ਦੇ ਨਾਤੇ, ਦੇਸ਼ ਦਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਸ ਨੂੰ ਵੀ ਇਹਦੇ ਉੱਤੇ ਸੀਰੀਅਸ ਹੋ ਕੇ ਵਿਚਾਰ ਕਰਨੀ ਚਾਹੀਦੀ ਹੈ ਔਰ ਇਸ ਮਸਲੇ ਵਿੱਚ ਉਸ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ।